ਤੇ ਗਾਇਜ਼, ਇੱਥੇ ਆਪਣਾ ਹੋ ਰਹੀ ਹੈ ਕੇਕ ਦੀ ਤਿਆਰੀਆਂ।
ਤੇ ਗਾਇਸ, ਅੱਜ ਅਸੀਂ ਕਿਚਨ ਦੇ ਵਿੱਚ ਖੜੇ ਆ। ਸਾਡੇ ਕੋਲ ਹੈਗਾ ਇਹ ਸਮਾਨ ਤੇ ਇਹਦੇ ਤੋਂ ਆਪਾਂ ਬਣਾਉਣ ਲੱਗੇ ਆ ਬੱਚਿਆਂ ਲਈ ਕੇਕ। ਮੈਂ ਹੁਣੇ ਹੁਣੇ ਅਸੀਂ ਐਕਸਰਸਾਈਜ਼ ਕਰਕੇ ਆਏ ਸੀ ਥੋੜੀ ਦੇਰ ਪਹਿਲਾਂ ਤੇ ਖਾਣਾ ਮਤਲਬ ਕਿ ਬਣ ਗਿਆ ਸੀਗਾ। ਖਾਣੇ ਵਿੱਚ ਅੱਜ ਦਾਲ ਚਾਵਲ ਬਣੇ ਆ ਤੇ ਮੈਂ ਨਰਿੰਦਰ ਨੂੰ ਡਿਊਟੀ ਭੇਜਤਾ, ਲੇਕਿਨ ਬੱਚੇ ਕਹਿੰਦੇ ਅੱਜ ਖਾਣਾ ਕੇਕ, ਉਹਨਾਂ ਲਈ ਬਣ ਰਿਹਾ ਕੇਕ। ਤੇ ਮੈਂ ਲਏ ਹੈਗੇ ਇਹ ਵਾਲੇ ਬੋਰਬਨ ਵਾਲੇ ਬਿਸਕਿਟ। ਬਿਸਕਿਟ ਕਿੰਨੇ ਲਏ? 1, 2, 3। 3 ਪੈਕਿੰਗ ਲਈ ਹੈ ਤੇ ਇੱਕ ਲਿਆ ਮੈਂ ਪਾਰਲੇ ਸਿੰਪਲ ਵਾਲਾ ਬਿਸਕਿਟ।
ਤੇ ਇੱਕ ਪਾਰਲੇ ਜੀ।
ਤੇ ਫਿਰ ਆਪਾਂ ਕਰਦੇ ਹਾਂ ਫਟਾਫਟ ਤਿਆਰੀ।
ਇਹਦੀ ਇਹ ਜਿਹੜੀ ਅੰਦਰ ਵਾਲੀ ਚਾਕਲੇਟ ਆ, ਉਹਨੂੰ ਥੋੜਾ ਪਾਉਂਗੇ? ਹਾਂ, ਪਾਉਂਗੇ ਨਾਲ? ਐਂ ਪਾਉਂਗੇ ਡਾਇਰੈਕਟ?
ਸਾਰਾ ਕੁਝ ਵਿੱਚ ਹੀ ਪਾਉਣਾ ਵੈਸੇ।
ਵਧੀਆ ਲੱਗਦਾ।
ਤੇ ਮੰਮਾ ਦਾ ਹੋ ਚੁੱਕਿਆ ਅੱਜ ਦਾ ਹੈ ਗ੍ਰਾਈਂਡਰ ਫੁੱਲ ਹੋ ਗਿਆ ਪੂਰਾ ਉੱਤੇ ਤੱਕ।
ਇੱਕ ਵਾਰ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਪਾਰਲੇ ਜੀ ਬਾਅਦ ਦੇ ਵਿੱਚ ਪਾ ਲਾਂਗੇ ਇਹਦੇ।
ਤੇ ਗਾਇਜ਼, ਅੱਜ ਪਹਿਲੀ ਵਾਰ ਹੋ ਰਿਹਾ ਕਿ ਮੰਮਾ ਬਣਾ ਰਹੀ ਹੈ। ਜਾ ਕੇ ਬਣ ਗਿਆ ਇਹਨਾਂ ਦਾ ਵਿਚਾਰੇ ਦਾ। ਆ ਕੀ ਕਰਤਾ ਮੰਮਾ, ਵਿਚਾਰੇ ਰੋ ਰਿਹਾ। ਮੰਮਾ ਗਰਮ ਨੇ।
ਉਹ ਫਿਰ
ਹੋਰ ਦਿਖਾ।
ਆ ਇਹ ਚੋ ਨੇ ਨਾ ਚਾਕਲੇਟ ਸਿੱਧੇ ਕਰਨ ਇਹ ਚ ਬਣਾਉਂਗੇ ਕੇਕ।
ਥੋੜਾ ਜਿਹਾ। ਹਾਂ। ਹੂੰ।
ਹਾਂ ਹਾਂ।
ਫਿਰ ਐਂ ਕੱਟਾਂਗੇ happy birthday to
Day to Nimmo, happy birthday.
happy birthday.
ਜਿਹਾ ਪਾਇਆ ਪਹਿਲਾਂ ਆਪਾਂ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪੇਸਟ ਬਣਾਉਣਾ ਨਾ।
ਮਤਲਬ ਮੰਮਾ ਜੀ ਪੇਸਟ ਬਣਾ ਰਹੇ ਹੁੰਦੇ, ਮੰਮਾ ਜੀ ਪੇਸਟ ਬਣਾਉਂਦੇ ਹੋਏ। ਤੁਨ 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 ਤੁਨ, ਜ਼ਿਆਦਾ ਪਾਤਾ।
ਤੇ ਬਕਾਰ ਉਹਨਾਂ ਪਤਾ ਕੀ ਹੋਇਆ ਸੀਗਾ, ਕੋਈ ਜਾਣਦੀ ਸੀਗੀ ਸਾਡੇ ਉੱਥੇ ਇੱਕ ਹਨਾ, ਤੇ ਜਦੋਂ ਮੈਂ ਮੈਰਿਜ ਕਰਕੇ ਗਈ ਉੱਥੇ ਨਾ, ਉਹ ਕਹਿੰਦੀ ਮੈਂ ਕੇਕ ਬਣਾਉਣੀ ਆ, ਮੈਂ ਕੇਕ। ਇੱਕ ਦਿਨ ਫਿਰ ਉਹ ਤੋਂ ਸਿੱਖਿਆ, ਫਿਰ ਮੈਂ ਵੀ ਟਰਾਈ ਕੀਤਾ। ਮੈਂ ਉਦੋਂ ਬਣਾਉਂਦੀ ਹੁੰਦੀ ਸੀ ਉੱਥੇ ਕੇਕ। ਜਦੋਂ ਪਿੰਦਰ ਦਾ ਫਸਟ ਬਰਥਡੇ ਸੀ ਨਾ, ਪਿੰਦਰ ਬਕਾਰ ਉਦੋਂ ਪਾਪਾ ਨੇ ਕਿਤੇ ਗਏ ਹੋਏ ਸੀ ਇਲੈਕਸ਼ਨ, ਪਤਾ ਨਹੀਂ ਕਿੱਥੇ ਇਲੈਕਸ਼ਨ ਹੀ ਗਏ ਹੋਏ ਸੀ, ਹਾਂ, ਤੇ ਬਾਹਰ ਮਤਲਬ ਬਿਹਾਰ ਦੇ ਵਿੱਚ ਕਿਤੇ ਹੋਰ ਬਹੁਤ ਦੂਰ, ਤੇ ਉਦੋਂ ਬਾਪੂ ਆਏ ਹੋਏ ਸੀ ਤੇ ਉਦੋਂ ਮੈਂ ਨਾ ਕੇਕ ਘਰੇ ਬਣਾਇਆ ਸੀ।
ਬੈਂਡ
ਤੇ ਹੁਣ ਆਪਾਂ ਪਾਉਣ ਲੱਗੇ ਹਾਂ ਬੇਕਿੰਗ ਪਾਊਡਰ।
ਕਿੰਨਾ ਕੁ? ਮਤਲਬ ਚਮਚਾ ਕੁ।
ਹਾਂ, ਇੰਨਾ ਕੁ ਤਾਂ ਆਪਾਂ ਨੂੰ ਪਾਉਣਾ ਪੈਣਾ, ਠੀਕ ਹੈ।
ਥੱਲੇ ਵੀ ਥੋੜਾ ਜਿਹਾ ਹੋਰ ਡਿੱਗਦਾ।
ਇੰਨਾ ਕੁ ਆਪਾਂ ਇਹ ਪਾ ਲਿਆ।
ਇਹਦਾ ਕੰਮ ਕੀ ਹੁੰਦਾ?
ਇਹ ਜ਼ਿਆਦਾ ਵੀ ਨਹੀਂ ਪਾਉਣਾ ਹੁੰਦਾ, ਫਿਰ ਆਪਾਂ ਨੂੰ ਬਾਰ-ਬਾਰ ਟਾਇਲਟ ਜਾਣ ਲਈ ਇਹ ਫੁੱਲ ਜਾਂਦਾ ਇਹਨਾਂ ਕੇਕ।
ਇਹਦਾ ਕੰਮ ਕੀ? ਇਹਦਾ ਹੁੰਦਾ ਕੀ ਆ ਕੰਮ?
ਤੇ ਉਸ ਤੋਂ ਬਾਅਦ ਮੈਂ ਨਹੀਂ ਪਾਈ ਚੀਨੀ, ਤੇ ਚੀਨੀ ਦੀ ਜਗ੍ਹਾ ਮੈਂ ਯੂਜ਼ ਕਰ ਰਹੀ ਹਾਂ ਥੋੜਾ ਜਿਹਾ ਹਨੀ।
ਹਨੀ। ਹਾਂ, ਹਨੀ ਦਾ ਲੋੜ ਨਹੀਂ ਅੰਮਾ, ਰਹਿਣ ਤੋਂ, ਬਹੁਤ ਜ਼ਿਆਦਾ ਮਿੱਠਾ ਹੋ ਜੂ।
ਵੈਸੇ ਤਾਂ ਬਿਸਕਿਟ, ਹਾਂ, ਥੋੜਾ ਜਿਹਾ ਪਾਉਂਗੀ ਬਸ, ਇੱਕ ਚਮਚੀ।
ਫਿਰ ਤਾਂ ਹੋ ਜੂ ਚੀਨੀ, ਚੀਨੀ ਤੋਂ ਵੀ ਮਤਲਬ ਐ ਲੱਗੂ ਚੀਨੀ ਖਾ ਰਹੇ ਆ।
ਹਾਂ, ਤੇ ਹਜੇ ਆਪਾਂ ਨੂੰ ਦੁੱਧ ਹੋਰ ਪਾਉਣਾ ਪੈਣਾ ਦੇਖੋ, ਕਿਉਂਕਿ ਆਪਣੀ ਜਿਹੜੀ ਆਹ ਹੈਗੀ ਇਹਦੀ ਮਤਲਬ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ, ਥੋੜੀ ਜਿਹੀ ਲੂਜ਼ ਹੋਣਾ ਚਾਹੀਦਾ ਜਿਹੜਾ ਇਹਦਾ ਮਟੀਰੀਅਲ ਆ।
ਦੁੱਧ ਹੈਗਾ ਹੋਰ?
ਤੇ
ਹਜੇ ਤਾਂ ਹੋਰ ਵੀ ਸੀਕ੍ਰੇਟ ਚੀਜ਼ਾਂ ਪਈਆਂ ਨੇ, ਤੁਹਾਨੂੰ ਲਾਸਟ ਤੇ ਦਿਖਾਵਾਂਗੇ।
ਹਾਂ, ਕੇਕ ਨੂੰ ਅੱਜ ਪੂਰਾ ਅੱਛੇ ਤਰੀਕੇ ਨਾਲ ਕੇਕ ਬਣਾਵਾਂਗੇ ਆਪਾਂ।
ਲਾਸਟ ਤੇ ਜਾ ਕੇਕ ਬਣੂ ਉਹਨੂੰ। ਗਾਇਸ ਸੁਣੋ ਗਾਇਸ, ਜਦ ਆਪਾਂ ਕੇਕ ਬਣਾ ਕੇ ਉਹਨੂੰ ਕੱਢਾਂਗੇ, ਉਹਦੇ ਉੱਤੇ ਉਹ ਚੀਜ਼ ਪਾਵਾਂਗੇ। ਹੁਣ ਉਹ ਚੀਜ਼ ਕੀ ਹੈ, ਤੁਹਾਨੂੰ ਲਾਸਟ ਤੇ ਪਤਾ ਲੱਗੂ।
ਗਾਇਸ, ਇੱਕ ਚੀਜ਼ ਵਾਸਤੇ ਕਿੰਨਾ ਸਾਰਾ ਬਿਖੜਾ ਆ।
ਆ ਦੇਖੋ ਗਾਇਸ, ਆ ਦੇਖਿਓ ਗਾਇਸ, ਇੱਥੇ ਇਹ ਸਭ ਦਿਖ ਰਿਹਾ ਤੁਹਾਨੂੰ, ਆਹ ਟੇਸਟੀ ਬਣ ਰਿਹਾ ਹੈਗਾ।
ਉਹ ਤਾਂ ਹੁੰਦੀ ਆ, ਹੁਣ ਖਿਲਾਰਾ ਪੈਂਦੀ ਆ,
ਤੇ ਇੱਧਰ
ਹੌਲੀ ਹੌਲੀ ਹੁਣ ਪੈ ਜਾਂਦਾ ਜਿੱਦਾਂ
ਇੱਧਰ ਵੀ ਦੇਖ ਲਓ ਗਾਇਸ।
ਹਾਂ, ਉਧਰ ਵੀ ਦੇਖ ਲਓ ਗਾਇਸ।
ਸਮਾਨ। ਇਸ ਤਰ੍ਹਾਂ ਰੱਖ ਕੇ ਇਹਨੂੰ ਆਪਾਂ ਬਣਾ ਲੈਣਾ।
ਬਸ ਸਿਰਫ ਬਣਾ ਦੇਖੋ ਜੋ ਮੈਂ ਸੈਟੀਸਫਾਈਂਗ ਲੱਗ ਰਿਹਾ ਕੌਫੀ ਆ।
ਰੌਂਗ। ਹਾਂ, ਵਹੀ।
ਕੌਫੀ ਲੱਗ ਰਹੀ ਹੈ।
ਪਰ ਹੈ ਨਹੀਂ।
ਵਿੱਚ ਇੱਕ ਵੀ ਲੰਪਸ ਨਹੀਂ ਹੋਣੀਆਂ ਚਾਹੀਦੀਆਂ, ਗੰਢਾਂ ਗੜਕਾਂ।
ਲੰਬਸ ਲੰਬਸ
ਤੇ ਸਾਨੂੰ ਇਸ ਤਰ੍ਹਾਂ ਬਣਾਉਣਾ ਇਹਦਾ।
ਆ ਅੱਡੀ ਅੰਗਰੇਜ਼ੀ ਸਿੱਖ ਗਈ ਆ ਮੰਮਾ।
ਅੱਛਾ ਮੰਮਾ ਤਾਂ ਅਨਪੜ੍ਹ ਆ ਤੇਰੀ। ਤੇ ਉਸ ਤੋਂ ਬਾਅਦ ਆਪਾਂ ਇੱਕ ਸਪੂਨ ਪਾਉਣਾ ਇਹਦੇ ਵਿੱਚ ਦੇਸੀ ਘਿਓ।
ਕੰਜੂਸ ਨਾ ਕਰਿਓ।
ਫਿਰ ਜ਼ਿਆਦਾ ਵੀ ਨਹੀਂ ਪਾਉਣਾ, ਜਿੰਨੀ ਕੁ ਜ਼ਰੂਰਤ ਉਨੀ ਪਾਵਾਂਗੇ।
ਨਹੀਂ, ਲੋਕਾਂ ਨੂੰ ਕਹਿ ਰਿਹਾ ਕੰਜੂਸ ਨਾ ਕਰਿਓ, ਰਿਫਾਈਨ ਨਾ ਪਾਇਓ।
ਅੱਛਾ ਨਹੀਂ, ਰਿਫਾਈਨਡ ਸਿਹਤ।
ਗਾਇਜ਼, ਆਫ ਕੈਮਰਾ ਕੀ ਕੀ ਹੋਇਆ ਅਸੀਂ ਨਹੀਂ ਦੱਸ ਸਕਦੇ, ਇਗਨੋਰ।
ਹਾਂ,
ਆਫ ਕੈਮਰਾ ਗਾਇਜ਼, ਜਿਹੜਾ ਇੱਕ ਪਾਰਲੇ ਜੀ ਉਹ ਚੱਜ ਨਾਲ ਮਿਕਸ ਨਹੀਂ ਹੋਇਆ ਸੀ, ਮੰਮੀ ਨੇ ਚਮਚੇ ਚੱਕਿਆ ਤੁਹਾਨੂੰ ਖਿਲਾਤਾ।
ਗਾਇਸ, ਬਹੁਤ ਟੇਸਟੀ ਆ, ਬਹੁਤ।
ਸਵਾਦ ਤਾਂ ਬਹੁਤ ਆ ਮਾਂ।
ਉਸ ਤੋਂ ਬਾਅਦ ਆਪਾਂ ਲਿਆ ਪੈਨ, ਤੇ ਪੈਨ ਦੇ ਵਿੱਚ ਮੈਂ ਯੂਜ਼ ਕਰ ਰਹੀ ਹਾਂ ਇਹ ਵਾਲਾ ਪੇਪਰ। ਇਹ ਬਟਰ ਪੇਪਰ ਹੀ ਹੈ, ਇਹ ਦੂਸਰਾ ਨਹੀਂ ਹੈਗਾ, ਤੁਹਾਨੂੰ ਦਿਖ ਰਿਹਾ ਨਾ, ਇਹ ਐਲੂਮੀਨੀਅਮ ਫਾਈਲ ਨਹੀਂ ਹੈਗੀ, ਇਹ ਬਟਰ ਪੇਪਰ ਹੀ ਆ।
ਦੇਖ ਕਿਹੜਾ ਬਟਰ ਪੇਪਰ? ਹਾਂ, ਇਹਨੂੰ ਮੈਂ ਵੀ ਯੂਜ਼ ਕਰ ਸਕਦਾ ਹਾਂ।
ਤੇ ਸਭ ਤੋਂ ਪਹਿਲਾਂ
ਤੁਸੀਂ ਤਾਂ ਕਹਿ ਚੁੱਕੇ ਬਟਰ ਪੇਪਰ ਨੇ।
ਮੈਨੂੰ ਲੱਗਿਆ ਸੀ ਕਿ ਦੂਸਰੇ ਵਾਲਾ ਹੋਰ ਲੈ ਕੇ ਆਉਣਾ ਪਊਗਾ, ਬਟ ਉਹ ਲੈ ਕੇ ਵੀ ਆਊਂ ਮੈਂ।
ਹਾਂ, ਹੁਣ ਇਹ 'ਚ ਆਪਾਂ ਪਹਿਲਾਂ ਤੇਲ ਲਾਵਾਂਗੇ।
ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਲਾ ਲਿਆ ਘਿਓ,
ਘਿਓ ਘਿਓ ਜੋ ਵੀ ਆ।
ਚੰਗੀ ਤਰ੍ਹਾਂ ਲਾਵਾਂਗੇ, ਠੀਕ ਹੈ, ਤਾਂ ਕਿ ਆਪਣਾ
ਹਾਂ
ਆ ਲੱਗ ਰਿਹਾ ਭਾਂਡੇ ਧੋੜੇ ਹੋ।
ਹਾਂ, ਭਾਂਡੇ ਧੋ ਰਹੇ ਹਾਂ। ਛੋਟਾ ਗਾ, ਛੋਟਾ ਗਾ।
ਕੀ ਛੋਟਾ ਨਹੀਂ ਵੱਡਾ ਹੈਗਾ ਇਹ, ਸਗੋਂ ਥੋੜ੍ਹਾ ਜਿਹਾ ਹੋਰ ਲਾਵਾਂ ਮੈਂ, ਸਾਈਡਾਂ ਤੇ ਪੂਰਾ ਲਾਉਣਾ ਪਊਗਾ
ਸਾਈਡਾਂ ਤੇ ਵੀ ਲਾਓ। ਹਾਂ, ਹੱਥਾਂ ਨਾਲ ਲਾਓ।
ਇਸ ਤਰ੍ਹਾਂ ਕਰਕੇ।
ਹਾਂ, ਲੱਗ ਰਿਹਾ ਉਹ ਆ ਚੀਜ਼ ਨਾਲ ਭਾਂਡੇ ਧੋਂਦੇ ਆ, ਉਹ ਵੀ ਇੰਝ ਹੀ ਦਿਖਦਾ।
ਹਾਂ,
ਇਸ ਤਰ੍ਹਾਂ ਆਪਾਂ ਵਿੱਚ ਰੱਖਤਾ,
ਹਾਂ, ਆਏ ਪਾਵਾਂਗੇ।
ਆਏ ਪਾਵਾਂਗੇ ਫਿਰ।
ਠੀਕ ਹੈ। ਉਸ ਤੋਂ ਬਾਅਦ ਆਪਾਂ ਬਟਰ ਪੇਪਰ ਜਿਹੜਾ ਇਹਦੇ ਉੱਪਰ ਵੀ ਆਇਲ ਲਗਾਉਣਾ, ਤੇਲ ਜੋ ਵੀ ਲਗਾਓ ਤੁਸੀਂ।
ਮੰਮਾ ਦਾ ਪੂਰੀ ਅੰਗਰੇਜ਼ ਬਣ ਗਈ।
ਅੱਛਾ
ਬਟਰ ਪੇਪਰ, ਬਟਰ ਪੇਪਰ ਲੰਬਚ ਲੰਗਸ।
ਹੁਣ ਦੇਖਦੇ ਹਾਂ ਬਾਕੀ ਕੇਕ ਬਣੂ ਕਿਵੇਂ, ਉਹ ਬੱਚਿਆਂ ਦੀ ਕਿਸਮਤ।
ਗਾਇਸ, ਉਹਦਾ ਬਾਹਲਾ ਸਵਾਦ ਸੀ ਜਿਹੜਾ ਸਿਰਪ ਜਿਹਾ ਬਣਾਇਆ, ਬਾਹਲਾ ਸਵਾਦ।
ਹਾਂ, ਬਹੁਤ।
ਉਹਦੇ ਵਿੱਚ ਅਸੀਂ ਕੁਝ ਸੀਕ੍ਰੇਟ ਇਨਗਰੀਡੀਐਂਟ ਪਾਵਾਂਗੇ ਲਾਸਟ ਤੇ, ਉਹਦੇ ਨਾਲ ਤਾਂ ਹੋਰ ਵੀ ਸਵਾਦ ਬਣ ਜੂ।
ਹਾਂ, ਡੈਕੋਰੇਟ ਵੀ ਕਰਾਂਗੇ ਗਾਇਸ,
ਤੇ ਇਸ ਤੋਂ ਬਾਅਦ ਆਪਾਂ ਜਿਹੜਾ ਇਹ ਬਣਾਇਆ ਗਾ ਪੂਰਾ ਉੱਪਰ ਸਿਰਪ ਪਾ ਦਾਂਗੇ ਇਹਦਾ।
ਸਿਰਪ ਜਿਹਾ।
ਤੇ ਫਿਰ ਉਹਨੂੰ ਪ੍ਰੋਪਰ ਸਰਕਲ ਕਰਾਂਗੇ ਜਿੰਨਾ ਹੋ ਸਕੇ।
ਓਏ ਹੋਏ, ਮੰਮਾ ਤਾਂ ਪੂਰੇ ਪਰਫੈਕਟ ਤਰੀਕੇ ਨਾਲ ਬਣਾ ਰਹੀ ਆ। ਅਸੀਂ ਤਾਂ ਗਾਇਸ ਨਹੀਂ ਬਣਾ ਦਿੰਦੇ ਸੀ ਜਿਵੇਂ ਮਤਲਬ ਬਣਦਾ ਸੀ ਜਿਵੇਂ ਵੀ,
ਹਾਂ, ਵਿਸ਼ਾਲੀ ਸਿਖਾਇਆ ਸੀ, ਪਰ ਮੰਮਾ ਤਾਂ ਉਹ ਤੇ ਹਾਂ।
ਫਿਰ ਵੀ ਉਹ ਸਵਾਦ ਸੀਗਾ। ਸਵਾਦ ਤਾਂ ਉਹੀ ਰਹੂਗਾ, ਬਣੇ ਤਾਂ ਬੋਨ ਬਣਨ ਵਾਲੀ ਆ।
ਹਨਾ, ਸਵਾਦ ਤਾਂ ਉਹੀ ਰਹੂਗਾ ਗਾਇਸ, ਸਵਾਦ ਤਾਂ ਉਹੀ ਰਹੂਗਾ ਕਿਉਂਕਿ ਬਣੇ ਬੋਲ
ਅੰਮਾ।
ਉਸ ਤੋਂ ਬਾਅਦ ਆਪਾਂ ਕਰਨਾ, ਮੈਂ ਤਵਾ ਗਰਮ ਕਰ ਲਿਆ ਤੇ ਇਹਨੂੰ ਮੈਂ ਤਵੇ ਦੇ ਉੱਪਰ ਰੱਖ ਦੇਣੀ ਹੈ ਇਸ ਤਰ੍ਹਾਂ।
ਬਣਾ। ਆਹਾ, ਇਹ ਹੁੰਦਾ ਬਿਗ ਬ੍ਰੇਨ ਬੰਦੇ।
ਤਵੇ ਦੇ ਉੱਪਰ ਰੱਖ ਕੇ ਆਪਾਂ ਕਰਨਾ ਇਹਨੂੰ। ਦੇਖੋ ਸੀਰਪ ਵਾਲੇ ਥੈਲੇ, ਸੀਰਪ ਵਾਲੇ, ਬਟ ਉਹਦੇ ਪਿੱਛੇ ਕੀ ਕੁਛ ਕਰ ਰਹੇ ਨੇ
ਉਹਨਾਂ ਆਊਗਾ, ਉਹਨਾਂ ਆਊਗਾ।
ਦੇਖੋ। ਬਿਲਕੁਲ ਥੋੜਾ ਬਹੁਤ ਲੱਗਿਆ ਹੋਊਗਾ ਪਿੱਛੇ, ਇਹ ਜਿਹੇ ਕੰਮ ਕਰਦੇ ਆ।
ਜਗ ਮਹਿੰਦੀ ਦਾ ਉਹ ਆ ਗਿਆ ਕੀ?
ਉਸ ਪਾਸੇ ਹੋ ਜਾ ਮਾੜਾ ਜਿਹਾ।
ਗਾਇਸ, ਦੇਖੋ ਕੀ ਆਇਆ,
ਤੇ ਗਾਈ ਇਹ ਹੈਗੀ ਹੈ ਡੈਰੀ ਮਿਲਕ, ਤੇ ਇਹਨੂੰ ਆਪਾਂ ਤੋੜ ਲਿਆ।
ਜਿਹੜੀ ਚੀਜ਼ ਦਾ ਅਸੀਂ ਘੰਟਿਆਂ ਦਾ ਵੇਟ ਕਰ ਰਹੇ ਸੀ। ਇਹਨੂੰ ਹੁਣ ਅਸੀਂ ਪਿਘਲਾਵਾਂਗੇ।
ਤੋੜ ਕੇ ਆਪਾਂ ਇਹਨੂੰ ਨਾ ਮੈਲਟ ਕਰਦੇ ਆ।
ਹਾਂ,
ਤੇ ਮੈਲਟ ਕਰਨ ਦੇ ਲਈ ਮੈਂ ਸਭ ਤੋਂ ਪਹਿਲਾਂ ਪਾਣੀ ਗਰਮ ਰੱਖਤਾ। ਪਾਣੀ ਨੂੰ ਗਰਮ ਹੋਣ ਦੇ ਤੇ ਆਪਾਂ ਇਹਨੂੰ ਨਾ ਵਿੱਚ ਰੱਖ ਦਾਂਗੇ, ਤੇ ਉਸ ਨਾਲ ਹੀ ਇਹ ਮੈਲਟ ਹੋ ਜਾਂਦੀ ਹੈ, ਕਿਉਂਕਿ ਆਸਾਨੀ ਨਾਲ ਹੀ ਹੋ ਜਾਂਦੀ ਹੈ। ਤੇ ਸੋ ਆਪਣਾ ਇੱਧਰ ਬਣ ਰਿਹਾ ਕੇਕ।
ਨਹੀਂ ਫਿਰ ਐਂ ਜੇ
ਹੁਣ ਆਪਾਂ ਦੇਖਦੇ ਹਾਂ, 7:25 ਹੋ ਚੁੱਕੇ ਨੇ ਤੇ ਹੁਣ ਆਪਾਂ ਦੇਖਦੇ ਆਂਗੇ ਵੀ ਕਿੰਨਾ ਟਾਈਮ ਲੈਂਦਾ। ਐਗਜ਼ੈਕਟ ਟਾਈਮ ਮੈਂ ਤੁਹਾਨੂੰ ਦੱਸੂਗੀ। ਤੇ 7:25 ਤੇ ਆਪਾਂ ਕੇਕ ਆ ਜਿਹੜਾ ਬਣਨਾ ਰੱਖ ਦਿੱਤਾ ਗਾ। ਸੋ ਆਪਾਂ ਤਵੇ ਤੇ ਰੱਖਿਆ ਗਾ ਕਿਉਂਕਿ ਮਤਲਬ ਜੇ ਓਵਨ ਵਗੈਰਾ 'ਚ ਰੱਖਦੇ ਤਾਂ ਉਸ ਹਿਸਾਬ ਨਾਲ, ਬਟ ਮੈਂ ਤਵੇ ਤੇ ਬਣਾ ਰਹੀ ਹਾਂ ਔਰ ਘਰੇ ਜੋ ਬਰਤਨ ਆ ਉਹਨਾਂ ਵਿੱਚ ਹੀ ਬਣਾ ਰਹੀ ਹਾਂ। ਮੈਂ ਤੁਹਾਨੂੰ ਦਿਖਾਉਣੀ ਹੈ ਕੇਕ।
ਇਹ ਚੱਲਦੇ ਆ ਕੇਕ ਦੇ।
ਕਿੱਥੇ ਕਿੱਥੇ ਚੱਲੇ? ਹਜੇ ਨਹੀਂ ਬਣਿਆ ਹੈਗਾ। ਓ ਤੇਰਾ ਬਿੱਲੀਆਂ ਸਰਾਣੇ ਦੁੱਧ ਕਿੱਥੇ ਜਾਂਦਾਗਾ? ਪੰਜ ਵਾਰੀ ਚੱਕਰ ਲਾਇਆ ਇਹ। ਆ ਜਾਓ ਇੱਧਰ ਵਾਪਸ।
ਬਣ ਗਿਆ।
ਬਣ ਗਿਆ।
ਦੇਖੋ ਹਟਦੇ ਨਹੀਂ। ਮੈਂ ਤੁਹਾਨੂੰ ਕਿਹਾ ਨਾ ਜਾਓ,
ਗਾਇਸ, ਸਾਡੇ
ਆਏ ਆ ਪੂਰਾ ਆਏ ਹੋ ਗਿਆ।
ਰੁਕ ਜਾਓ। ਕੋਈ ਨਾ, ਮੈਂ ਦੇਖਦੀ ਹਾਂ, ਚੈੱਕ ਕਰਦੀ ਹਾਂ ਇੱਕ ਵਾਰ।
ਆਏ ਆਏ, ਮਜ਼ਾਕ ਕਰ ਰਿਹਾ ਨਹੀਂ ਮੈਂ।
ਹਾਂ, ਹਜੇ ਟਾਈਮ ਲੱਗੂਗਾ।
ਹੁਣ ਗਾਇਸ ਆ ਪੱਟ ਪੱਟ ਫੁੱਟ ਰਿਹਾ।
ਚੰਗਾ,
ਗਾਇਸ ਦੇਖੋ, ਅਰੇ ਢੁਮਕਾ ਲਗੇ, ਅਰੇ ਢੁਮਕਾ,
ਹਾਂ, ਲੜਾਈ ਕਰ ਰਿਹਾ। ਇੰਨਾ ਗੰਦਾ ਕਰਨਾ ਨਾ ਕਰ।
ਠੁਮਕਾ ਲੱਗੇ, ਠੁਮਕਾ ਲੱਗੇ
ਅਰੇ ਢੁਮਕਾ ਲਗੇ, ਅਰੇ ਢੁਮਕਾ ਲਗੇ।
ਪਿੱਛੇ ਇਹ हमारा केक बन चुका है।
ਇਹਦਾ। ਤੇ ਗਾਇਜ਼ ਆਪਾਂ ਕਰਦੇ ਕੇਕ ਨੂੰ ਚੈੱਕ ਇੱਕ ਵਾਰ, ਬਣ
ਓਹੋ
ਗਾਇਸ ਮੈਨੂੰ ਖਾ, ਇਸ ਮੈਨੂੰ ਖਾਓ।
ਗਿਆ ਕਿ ਨਹੀਂ। ਇਸ ਤਰ੍ਹਾਂ ਆਪਾਂ ਚੈੱਕ ਕਰਨਾ। ਅਗਰ ਨਹੀਂ ਇਸ ਤੇ ਨਾਲ ਲੱਗ ਰਿਹਾ, it mean cake ਅੰਦਰੋਂ ਬਣ ਗਿਆ। ਤੇ ਆਪਾਂ ਕਰ ਦਿੰਦੇ ਆਂਗੇ ਗੈਸ ਬੰਦ ਫਿਲਹਾਲ।
ਬੰਦ।
ਤੇ ਆਪਾਂ ਕਰਦੇ ਆ ਡੈਕੋਰੇਸ਼ਨ ਦੀ ਤਿਆਰੀ।
ਹੁਣ ਆਪਾਂ ਇਹ ਪਿਘਲਾ,
ਤੇ ਕੇਕ ਨੂੰ ਡੈਕੋਰੇਟ ਕਿਵੇਂ ਕਰਦਾ ਉਹ ਤੁਹਾਨੂੰ ਅਖੀਰ ਦੇ ਵਿੱਚ ਦਿਖਾਉਣੇ ਆ, ਅਸੀਂ ਡੈਕੋਰੇਟ ਕਿਵੇਂ ਕਰਦੇ ਆ ਕੇਕ ਨੂੰ।
ਹੁਣ ਇਹ ਅਸੀਂ ਇਹ ਪਿਘਲਾ ਰਹੇ ਹਾਂ।
ਤੇ ਇੱਕ ਵਾਰੀ ਆਪਾਂ ਚਾਕਲੇਟ ਲਈ ਸੀ, ਮੈਂ ਇਹਨੂੰ ਮੈਲਟ ਕਰਨਾ, ਮਤਲਬ ਕਿ ਹੋ ਜਾਏਗੀ ਤੇ ਰੱਖਦੇ ਆ।
ਹਾਂ,
ਤੇ ਇੱਧਰ ਆਪਾਂ ਬੰਦ ਕਰਤਾ ਕੇਕ ਤੇ ਠੰਡਾ ਹੋਣ ਦੇ ਥੋੜਾ, ਆਪਾਂ ਤਦੀ ਇਹਨੂੰ ਬਾਹਰ ਕੱਢ ਸਕਦੇ।
ਕੇਕ ਬੰਦ ਕਰ। ਗਾਇਸ, ओ भाई साहब, क्या है ये? ਆਏ ਨਾ ਪਲਟੋ ਨਾ, ਥੱਲੇ ਆਇਆ ਖੁਰਚ ਕੇ ਟੁੱਟ ਗਿਆ, ਟੁੱਟ ਗਿਆ ਗਾਇਸ। ਆਈ ਖਾ ਲਿਓ, ਆਈ ਖਾਇਓ।
ਨਹੀਂ ਨਹੀਂ, ਦੇਖਦੇ ਹਾਂ ਇੱਕ ਮਿੰਟ। ਆਏ ਕਿਵੇਂ ਥੋੜਾ ਜਿਹਾ ਮੈਂ ਕਰਕੇ ਇਹਨੂੰ ਫਿਰ।
ਇਹ ਖਰਾਬ ਕਰ ਦੋਗੇ ਤੁਸੀਂ।
ਨਹੀਂ ਨਹੀਂ, ਉਹ ਥੱਲੇ ਤਾਂ ਸਹੀ ਹੈ, ਪਰ ਉਹ ਇੱਕ ਵਾਰੀ ਪਲਟਣਾ ਹੀ। ਤੁਸੀਂ ਐਂ ਕਰੋ ਨਿਮਰਤ, ਇੱਧਰ ਪਕੜ ਮੇਰੇ ਨਾਲ।
ਹਾਂ ਹਾਂ, ਦੱਸੋ।
ਖੜ ਜਾ, ਰੁਕ ਜਾ।
ਟੁੱਟ ਗਿਆ ਨਾ, ਬੜਾ ਔਖਾ ਹੋਣਾ
ਨਹੀਂ ਨਹੀਂ, ਜ਼ਿਆਦਾ ਨਹੀਂ ਟੁੱਟਿਆ ਉਹ, ਥੋੜਾ ਜਿਹਾ ਨਜ਼ਰ ਲੱਗ ਗਈ ਨਾ ਤੁਸੀਂ ਜਦੋਂ ਕਰੀ ਜਾਂਦੇ ਹੋ।
ਤੇ ਬਾਕੀ ਟੁੱਟ।
ਬਹੁਤ ਅੱਛਾ, ਬਹੁਤ ਅੱਛਾ।
ओ भाई, आ ਸਿੱਧੇ ਕਿਵੇਂ?
ਹੈ।
ਅੱਛਾ, ਇੱਕ ਹੋਰ ਪਲੇਟ ਲੈ ਲਓ, ਉਹਦੇ ਪਿੱਛੇ ਐ ਪਲਟ ਦੋ। ਆ ਐ ਕਰ ਲਓ।
ਕਰਦੇ ਆ ਸਾਰਾ ਕੁਝ ਕਰੂੰਗਾ।
ਬਾਈ, ਦਿਮਾਗ ਤਾਂ ਹੈਗਾ ਤੁਹਾਡੇ ਚ। ਗਾਇਸ, ਸਾਡਾ ਸਿਰਪ ਤਾਂ ਬਣ ਨਹੀਂ ਰਿਹਾ ਸੀ, ਹੁਣ ਐਂ ਪਾ ਦਾਂਗੇ।
ਹਾਂ, ਤੇ ਮੰਮਾ ਇਸੇ ਤਰ੍ਹਾਂ ਹੀ ਇਹਨੂੰ ਉੱਪਰ ਲਗਾ ਦੇਗੀ, ਕੋਈ ਗੱਲ ਨਹੀਂ, ਕੋਟ ਕਰ ਦੂੰਗੀ ਇਹਦਾ।
ਹਾਂ, ਕੋਟ ਕਰ ਦੂੰਗੇ।
ਉਹ ਨਾ ਬਣਿਆ ਨਹੀਂ ਹੈਗਾ ਸੀਰਪ, ਕਿਉਂਕਿ ਆਪਣੇ ਕੋਲ ਚਾਕਲੇਟ ਘੱਟ ਸੀ, ਮੈਂ ਧਿਆਨ ਨਹੀਂ ਦਿੱਤਾ, ਮੈਨੂੰ ਜ਼ਿਆਦਾ ਵੱਡੀ ਚਾਕਲੇਟ ਲੈਣੀ ਚਾਹੀਦੀ ਸੀ,
ਹਾਂ ਹਾਂ, ਜਾਂ ਫਿਰ ਹੋਰ ਲੈ ਆਂਦੇ।
ਪਰ ਹੁਣ ਤਾਂ ਹੋ ਗਿਆ। ਚਲੋ ਆਪਾਂ ਇਹਦਾ ਮਜ਼ਾ ਹੀ ਖਾ ਲਾਂਗੇ, ਕਿਉਂਕਿ ਕੇਕ ਵੀ ਤਾਂ ਚਾਕਲੇਟ ਵਾਲਾ ਹੀ ਹੈ ਨਾ।
ਐਂ ਵੀ ਸਵਾਦ ਲੱਗੂ। ਹਾਂ, ਵੈਸੇ ਵੀ ਇਹਨਾਂ ਕੋਈ ਫਰਕ ਤਾਂ ਨਾ ਪਊਗਾ, ਨਹੀਂ ਪਊਗਾ, ਲੇਕਿਨ ਇੰਨਾ ਨਹੀਂ ਪਊਗਾ। ਹਾਂ, ਉਂਗਲੀ ਨਾ ਲਾਓ। ਹਾਂ, ਉਂਗਲੀ ਨਾਲ ਕੱਢੋ ਤੇ ਇਹਦੇ ਨਾਲ ਫੈਲਾ ਦਿਓ। ਗਾਇਸ, ਕਿੰਨਾ ਘੈਂਟ ਫੈਲਾਇਆ ਹੈਗਾ। ਸਵਾਦ ਆ,
ਤੂੰ ਮੰਮਾ ਨੂੰ ਐਵੇਂ ਹੀ ਸਮਝ ਰੱਖਿਆ।
ਸਵਾਦ ਆ ਗਾਇਸ, ਸਵਾਦ ਆ, ਸਵਾਦ ਆ ਗਾਇਸ ਪੂਰਾ।
ਰੁਕੋ, ਵੇਟ ਕਰੋ।
ਹੁਣ ਇਹਦੇ ਉੱਤੇ ਆਪਾਂ ਜੈਮਸ ਦੀ ਡੈਕੋਰੇਸ਼ਨ ਕਰਾਂਗੇ। ਇਹਦੇ ਬਾਅਦ ਇੱਕ ਇਹਦੀ ਕੋਟ ਕਰਤੀ, ਹੁਣ ਇਹਦੇ ਬਾਅਦ ਆਪਾਂ ਕਰਾਂਗੇ ਜੈਮਸ ਦੀ ਡੈਕੋਰੇਸ਼ਨ। ਨਿਮਰਤ ਦਾ ਬਰਥਡੇ ਗਾਇਸ ਅੱਜ ਹੀ ਬਣ ਗਿਆ। ਨਿਮਰਤ, ਤੇਰਾ ਬਰਥਡੇ ਅੱਜ ਬਣ ਗਿਆ, ਹੁਣ ਨਹੀਂ ਹੁੰਦਾ, ਠੀਕ ਆ?
ਹਾਂ, ਇਸ ਤੋਂ ਬਾਅਦ ਆਪਾਂ ਲੈਣਾ ਜੈਮਸ।
ਹਟੇ, ਜੈਮਸ ਕਿਸ ਤਰੀਕੇ ਨਾਲ ਰੱਖੋਗੇ?
ਮੈਂ ਆਪਣੇ ਆਪ ਬਣਾਉਣੀ ਹੈ, ਰੁਕੋ, ਵੇਟ ਕਰ ਲਓ ਤੁਸੀਂ,
ਉਹੀ ਤਾਂ ਮੈਂ ਦੇਖ ਰਹੀ, ਇਸ ਤਰੀਕੇ ਨਾਲ। ਠੀਕ ਹੈ,
ਕਿਉਂਕਿ ਇਹਦੇ ਵਿੱਚ ਨਾ ਇੱਕੋ ਹੀ ਕਲਰ ਦੇ ਜ਼ਿਆਦਾ ਨਿਕਲੇ, ਪਿੰਕ ਪਿੰਕ। ਕਿਆ ਕਰੇ ਯਾਰ ਵੀ ਬਤਾਓ।
समझ गया। तो इसमें मेरा क्या फायदा? ਜੈਮਸ ਤਾਂ ਜੈਮਸ ਹੀ ਹੁੰਦੇ ਆ, ਚਾਹੇ ਪਿੰਕ ਹੋਏ, ਚਾਹੇ ਯੈਲੋ ਹੋਏ, ਚਾਹੇ ਗ੍ਰੀਨ ਹੋਏ। ਯੈਲੋ ਅੰਮਾ ਇੱਕ ਵੀ ਨਹੀਂ, ਪਰਪਲ ਵੀ ਇੱਕ ਵੀ ਨਹੀਂ, ਇੰਨੇ ਹੁੰਦੇ ਆ ਅੰਮਾ।
ਹਾਂ, ਉਹੀ ਤਾਂ ਕਹਿੰਦੀ ਹਾਂ।
ਰੈੱਡ ਵੀ ਨਹੀਂ, ਪਿੰਕ।
ਨਹੀਂ, ਔਰੇਂਜ ਆ,
ਹਾਂ ਗਾਇਸ, ਇਹਦੇ ਉੱਤੇ ਦਿਖਾਵਾਂ ਤੁਹਾਨੂੰ, ਦੇਖੋ, green, blue, orange, purple, orange, orange plus yellow, yellow.
pink
ਆਹ ਦੇਖੋ ਗਾਇਸ, ਕਿੰਨੇ ਅਤਰੰਗੀ ਜਿਹਾ ਕਲਰ, ਹਰਾ ਵੀ ਆ, ਲਾਈਟ ਹਰਾ, ਡਾਰਕ ਹਰਾ, ਉਹ ਵੀ ਨਹੀਂ ਹੈਗਾ ਕੁਛ। ਉਹ ਭਾਈ, ਆ ਕੀ ਲਾਤਾ ਵਿਚਾਲੇ ਤੁਸੀਂ?
ਫਲਾਵਰ।
ਆਪਾਂ ਸਾਰਿਆਂ ਨੂੰ ਯੂਜ਼ ਕੀਤਾ ਜਿਹੜੇ ਟੁੱਟੇ ਹੋਏ ਸੀ ਉਹ ਵੀ।
ਤਾਂ ਸਵਾਦ ਆਣਾ ਚਾਹੀਦਾ ਨਾ ਪੂਰਾ।
ਹਾਂ,
ਕੇਕ ਕੱਟਾਂਗੇ।
ਆਓ ਗਾਇਸ, ਇਹ ਘੈਂਟ ਬਣਾਇਆ ਮੰਮਾ ਨੇ, ਮੰਮਾ ਨੇ ਘੈਂਟ ਬਣਾਇਆ।
ਇਹ ਕਿੱਥੇ ਆ?
ਇਹ ਤਾਂ ਵਿੰਡੋ ਦਾ ਲੋਗੋ ਬਣ ਲੱਗ ਰਿਹਾ ਮੰਮਾ, ਵਿੰਡੋਜ਼ ਕੰਪਨੀ ਉਹਦਾ ਲੋਗੋ ਬਣ ਲੱਗ ਰਿਹਾ।
ਹੈ ਲੋਗੋ ਚੱਲ ਕਿਸੇ ਦਾ ਮਰਜ਼ੀ ਲੱਗੇ ਲੋਗੋ, ਆਪਾਂ ਕੀ ਲੈਣਾ।
ਆਪਾਂ ਦੂਜੀ ਕੰਪਨੀ ਦਾ ਅਸੀਂ ਜੇ ਕੰਪਨੀ ਬਣਾ ਲੈਣਾ, ਦੂਜੇ ਕੰਪਨੀ ਨੂੰ ਆਈ ਹੜਪ ਲਾਂਗੇ,
ਹੋਰ।
ਅਸੀਂ ਤਿੰਨੋਂ ਕੇਕ ਕੱਟਾਂਗੇ।
ਜਿਵੇਂ ਇਹਨੂੰ ਹੜਪਾਂਗੇ। ਹਾਂ, ਹੈਪੀ ਬਰਥਡੇ ਟੂ ਨਿੰਮ।
ਤੇ ਟੂ ਮੀ।
ਹਜੇ ਨਹੀਂ, ਹਜੇ ਨਹੀਂ, ਹਜੇ ਕੱਟਿਆ ਨਹੀਂ।
ਇੱਥੇ ਵੀ ਲਾ ਦੋ, ਮੈਂ ਇੱਥੇ ਨਹੀਂ ਸਪੇਸ ਆ।
ਹਾਂ, ਇੱਥੇ ਥੋੜਾ ਜਿਹਾ ਲਾ ਦੋ, ਇੱਕ ਇੱਥੇ ਲਾ ਦੋ, ਦੋ ਰਹਿ ਗਏ, ਇੱਥੇ ਲਾ ਦੋ,
ਹੂੰ ਹਾਂ ਹਾਂ, ਇੱਥੇ ਲਗਾ ਲਈ, ਇਹ ਰਹਿ ਗਏ।
ਤਿੰਨ ਤੇ ਇੱਕ ਉੱਥੇ ਲਾ ਦੋ।
ਇੱਥੇ, ਇੱਥੇ ਇੱਕ, ਇੱਕ ਇੱਥੇ ਲਾਓ। ਹਾਂ, ਇੱਕ ਉੱਥੇ,
ਜੰਪਸ ਜੰਪਸ।
ਨੈਕਸਟ ਕਹਿੰਦੇ ਕੋਈ ਗੱਲ ਨਹੀਂ, ਉਹ ਨਿਕਲਦਾ ਨਹੀਂ, ਚਾਕੂ ਨਾਲ ਨਿਕਲਦਾ ਤਾਂ ਨਿਕਲਦਾ ਜੀ।
ਇੱਕ ਇੱਕ ਉੱਥੇ ਲਾ ਦੋ।
ਮੈਂ ਨੰਬਰ ਕੱਢ ਲਾ ਇੱਥੇ
ਹਾਂ,
ਇੱਥੇ।
ਥੋੜਾ ਕੇਕ ਨੂੰ ਟੱਕਰਨਾ ਪਊਗਾ ਯਾਰ।
ਗਾਇਸ, ਮਿਸ਼ਨ ਮਿਸ਼ਨ ਜੈਮਸ ਬਚਾਓ।
ਜ਼ਿਆਦਾ ਹੁੰਦੇ ਨਾ, ਇੰਨੇ ਸੋਹਣਾ ਹੁੰਦਾ।
ਇਹ ਲੱਗ ਜੂਗੀ।
ਹਟ ਜਾ। ਜੈਮਸ ਨੂੰ ਬਚਾਉਣ ਲਈ ਤੇ ਕੁਝ ਵੀ ਕਰ ਸਕਦੇ ਆ। ਦੇਖਾ ਗਾਇਸ, ਦਿਮਾਗ ਹੋਣਾ ਚਾਹੀਦਾ, ਜੋ ਕਿ ਪੁਰਾਣੀ ਵਿੱਚ, ਇਹ ਪੁਰਾਣੀ ਵਿੱਚ ਬਹੁਤ ਘੱਟ ਆ।
ਤੇ ਗਾਇਸ, ਫਾਈਨਲੀ ਆਪਣਾ ਕੇਕ ਆ ਜਿਹੜਾ ਜਮੀ ਜਮੀ ਬਣ ਕੇ ਹੋ ਗਿਆ ਰੈਡੀ।
ਫਾਈਨਲ। ਰੁਕੋ।
ਅਸੀਂ ਕੱਟ ਕਰਾਂਗੇ।
ਤੇ ਤੁਸੀਂ ਤੇ ਗਾਇਜ਼ ਫਾਈਨਲੀ ਆਪਣਾ ਕੇਕ ਆ ਤੇ ਗਾਇਜ਼ ਆਪਣਾ ਫਾਈਨਲੀ ਕੇਕ ਬਣ ਕੇ ਹੋ ਗਿਆ ਰੈਡੀ, ਜਮੀ ਜਮੀ ਕੇਕ। ਤੇ ਤੁਸੀਂ ਵੀ ਚਾਹੁੰਦੇ ਹੋਗੇ ਆਪਣਾ ਘਰੇ ਕੇਕ ਬਣਾਉਣਾ ਤਾਂ ਬਹੁਤ ਈਜ਼ੀਲੀ ਬਣਾ ਸਕਦੇ ਹੋ।
ਆਹਾ।
ਮਾਰਕੀਟ ਦੇ ਕੇਕ ਨਾਲ ਤਾਂ ਬਹੁਤ ਵਧੀਆ। ਜਿਵੇਂ ਕਿ ਆਪਾਂ ਕਾਫੀ ਨਿਊਜ਼ ਸੁਣੀਆਂ ਨੇ ਨਾ, ਬੱਚਿਆਂ ਨੂੰ ਉਸ ਚੀਜ਼ਾਂ ਦਾ ਨੁਕਸਾਨ ਹੋ ਰਿਹਾ, ਮਤਲਬ ਕਿ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਕਿ ਪਤਾ ਨਹੀਂ ਕਿੰਨੇ ਦਿਨ ਦਾ ਕੇਕ ਮਿਲਦਾ। ਤੇ ਇਸ ਕਰਕੇ ਅਗਰ ਤੁਸੀਂ ਚਾਹੋ ਤਾਂ ਘਰੇ ਵੀ ਬਣਾ ਸਕਦੇ ਹੋ। ਤੇ ਇਹ ਜਿਹਾ ਹੁਣ ਮੇਰੇ ਆ ਰਿਹਾ ਪਾਣੀ ਤੇ ਮੈਂ ਜਲਦੀ ਜਾਂਦੀ ਹਾਂ ਤੇ ਕੱਟ ਕਰਦੇ ਕੇਕ।
ਤੇ ਗਾਇਸ, ਗਾਇਸ,
ਨਿਮਰਤ ਦਾ ਬਰਥਡੇ ਅੱਜ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਸੈਲੀਬ੍ਰੇਟ ਕਰਦੇ ਹਾਂ।
ਹਾਂ, ਫਿਰ
ਵੈਸੇ 27 ਨੂੰ ਆ ਤੇ ਅੱਜ ਹੈਗੀ ਆ 20 23 4 4, ਅੱਜ ਹੈਗੀ 24 ਤੇ ਸੋ 2 ਦਿਨ ਪਹਿਲਾਂ ਆਪਾਂ ਦੁਬਾਰਾ ਵੀ ਕਰ ਦਿੰਦੇ 4।
ਫਿਰ ਤੁਸੀਂ 25 4 23 ਆ।
Happy birthday to you, happy birthday to you
ਹੈ
Nimmo.
Nimmo, happy birthday
guys
ਕੋ ਖਿਲਾਉਂਗੀ
to you.
Guys, ਮੈਨੂੰ ਪਤਾ ਸਭ ਤੋਂ ਪਹਿਲਾਂ ਕਿਹਨੂੰ ਖਿਲਾਊਗੀ। ਨਾ ਪਾਪਾ ਨੂੰ, ਨਾ ਮੰਮੀ ਨੂੰ, ਨਾ ਮੈਨੂੰ, ਆਪਦੀ ਪ੍ਰਿਯ ਭੈਣ ਨੂੰ।
ਮੈਗੀ।
ਆਹ ਜੈਮਸ ਜੈਮਸ ਦੇਖਦਾ। ਮਮਾ ਟੇਸਟ ਕਰਕੇ ਦੱਸਿਓ ਗਾਇਸ।
ਸਭ ਤੋਂ ਪਹਿਲਾਂ ਕਿਹਨੂੰ ਖਿਲਾ ਰਹੇ ਹੋ? ਸਭ ਤੋਂ ਪਹਿਲਾਂ ਨਿਮਰਤ ਖਿਲਾ ਰਹੀ ਹੈ ਮੈਨੂੰ ਇਹ।
ਕਿਉਂਕਿ ਮੰਮਾ ਨੇ ਹੀ ਇੰਨੀ ਮਿਹਨਤ ਬਣਾਈ ਆ।
ਗਾਇਸ, ਗਾਇਸ, ਮੈਨੂੰ ਵੀ ਦੋ, ਮੈਨੂੰ
ਜੈਮਸ ਵੀ ਲਾਉਂਗੀ
ਵਾਹ, ਵਾਕਈ ਬਹੁਤ ਸੁੰਦਰ ਕੇਕ ਆ।
ਵਰਤੋ, ਮੈਨੂੰ ਵੀ, ਮੈਨੂੰ ਵੀ ਯਾਰ।
Thank you. ਵੀਰੇ ਨੂੰ ਵੀ ਖਿਲਾ।
ਜ਼ਿਆਦਾ ਨਾ ਖਾ ਭੁੱਖੜ।
ਕਿਉਂ ਬਣਾ ਮਾਰਕੀਟ ਦੇ ਕੇਕ ਤੋਂ ਘੱਟ ਹੈ ਕਿ ਵੱਧ?
ਵਧੀਆ।
ਕਿਉਂਕਿ ਸਾਰੀਆਂ ਚੀਜ਼ਾਂ ਹੋਊਗੀਆਂ ਰੀਜਨਲ ਇਹਦੇ ਵਿੱਚ ਯੂਜ। ਸੋ ਤੁਸੀਂ ਵੀ ਚਾਹੁੰਦੇ ਹੋ ਆਪਣੇ ਬੱਚਿਆਂ ਨੂੰ ਘਰੇ ਕੇਕ ਬਣਾ, ਇਸ ਤਰ੍ਹਾਂ ਕੇਕ ਬਣਾ ਕੇ ਖਿਲਾ ਸਕਦੇ ਹੋ।
ਲਾਓ ਦੇ ਪਲੇਟ ਲਿਆਓ, ਮੈਂ ਕੱਟ ਕੇ ਪਾ ਦੇਣਾ।
ਤੇ ਕਦੇ ਕਦੇ ਬੱਚਿਆਂ ਦਾ ਮਨ ਹੁੰਦਾ ਤਾਂ
ਤਿੰਨ ਪਲੇਟਾਂ ਲੈ। ਤੇ ਮਮਾ ਇਹ ਕੀ ਖਾਵੇਂ?
ਤੇ ਜ਼ਿਆਦਾ ਮਾਰਕੀਟ ਚੋਂ ਨਹੀਂ ਲੈਣਾ ਚਾਹੀਦਾ, ਮੈਂ ਤਾਂ ਇੰਨੀ ਕਹੂੰਗੀ। ਤੇ ਇਸ ਨਾਲ ਆਪਾਂ ਬਲੌਗ the and ਕਰਦੇ ਹਾਂ।
ਵੱਡੀ ਪਲੇਟ ਲਾਈ ਆ।
ਤੇ ਬਹੁਤ ਈਜੀ ਬਣ ਜਾਂਦਾ ਤੇ ਜਰੂਰ ਟਰਾਈ ਕਰਨਾ ਕੇਕ ਤੇ ਮੈਨੂੰ ਦੱਸਣਾ ਤੁਹਾਡਾ ਕੇਕ।
ਕੱਪੜੇ ਸਭ ਦਾ ਹੋਊਗਾ ਇਹ ਮੰਮਾ ਦਾ।